ਬਹਾਦਰ ਸ਼ਾਹ ਜ਼ਫਰ ਅੱਗੇ ਕਹਿੰਦਾ ਹੈ, उम्रे दराज़ मांग कर लाए थे चार दिन। ਬੜੀ ਲੰਬੀ ਉਮਰ ਮੈਂ ਖੁਦਾ ਤੋਂ ਲੈ ਕੇ ਆਇਆ। ਕਿੰਨੀ? 4 ਦਿਨ। उम्रे दराज़ मांग कर लाए थे चार दिन, दो आरज़ू में कट गई, दो इंतज़ार में। ਅੱਧੀ ਜ਼ਿੰਦਗੀ ਲੰਘ ਗਈ ਕਾਮਨਾਵਾਂ ਕਰਦਿਆਂ, ਅੱਧੀ ਜ਼ਿੰਦਗੀ ਲੰਘ ਗਈ ਉਡੀਕ ਕਰਦਿਆਂ, ਕਾਮਨਾ ਅੱਜ ਪੂਰੀ ਹੋਵੇਗੀ, ਕੱਲ੍ਹ ਪੂਰੀ ਹੋਵੇਗੀ, ਅੱਜ ਪੂਰੀ ਹੋਵੇਗੀ, ਕੱਲ੍ਹ ਪੂਰੀ ਹੋਵੇਗੀ। ਕੋਈ ਪੂਰੀ ਨਹੀਂ ਹੋਈ, ਕੋਈ ਪੂਰੀ ਨਹੀਂ ਹੋਈ। ਮਨੁੱਖ ਦੇ ਮਨ ਦੀ ਬੜੀ ਗਜ਼ਬ ਦੀ ਤਰਜਮਾਨੀ ਕਰ ਗਿਆ। ਅੱਧੀ ਸ਼ਕਤੀ, ਅੱਧਾ ਸਮਾਂ, ਅੱਧੀ ਜ਼ਿੰਦਗੀ ਲੰਘ ਗਈ ਕਾਮਨਾਵਾਂ ਕਰਦਿਆਂ। ਅੱਧੀ ਜ਼ਿੰਦਗੀ, ਅੱਧਾ ਸਮਾਂ ਬਰਬਾਦ ਹੋਇਆ ਉਡੀਕ ਕਰਦਿਆਂ। ਇੱਛਾ ਅੱਜ ਪੂਰੀ ਹੋਵੇਗੀ, ਕੱਲ੍ਹ ਪੂਰੀ ਹੋਵੇਗੀ। ਕਾਮਨਾ ਅੱਜ ਪੂਰੀ ਹੋਵੇਗੀ, ਕੱਲ੍ਹ ਪੂਰੀ ਹੋਵੇਗੀ। दो आरज़ू में कट गई, दो इंतज़ार में। इन हसरतों से कह दो कहीं और जा बसें। ਇਹ ਜੋ ਅਰਮਾਨ ਨੇ, ਇਹ ਜੋ ਹਸਰਤਾਂ ਨੇ, ਇਹ ਜੋ ਕਾਮਨਾਵਾਂ ਨੇ, ਜੋ ਵਾਸ਼ਨਾਵਾਂ ਨੇ, ਬਹਾਦਰ ਸ਼ਾਹ ਜ਼ਫਰ ਕਹਿੰਦਾ, ਇਹਨਾਂ ਨੂੰ ਕੋਈ ਆਖੋ ਜਾਓ ਮੇਰੇ ਹਿਰਦੇ ਚੋਂ, ਮੈਂ ਤੁਹਾਨੂੰ ਛੋੜਿਆ, ਛੋੜੋ ਮੈਨੂੰ। ਭਰਤਰੀ ਵੀ ਤੰਗ ਆ ਕੇ ਕਹਿੰਦਾ, ਮੌਤ ਅਜ ਮਾਤ ਰਮਾ ਅਬ ਤੂੰ ਭਜ ਆਨ ਕਿਸੇ। ਐ ਵਾਸ਼ਨਾ, ਮੈਂ ਤੈਨੂੰ ਛੋੜਿਆ, ਛੱਡ ਮੈਨੂੰ ਤੂੰ। ਐ ਕਾਮਨਾ, ਮੈਂ ਤੈਨੂੰ ਛੋੜਿਆ, ਛੋੜ ਮੈਨੂੰ ਤੂੰ। ਐ ਹੰਕਾਰ, ਮੈਂ ਤੇ ਸਿੰਘਾਸਨ ਛੱਡ ਆਇਆ। ਆਖਰ ਸਿੰਘਾਸਨ ਹੰਕਾਰ ਵਾਸਤੇ ਚਾਹੀਦਾ ਹੈ, ਮੈਂ ਤੇ ਛੱਡ ਆਇਆ, ਪਰ ਕਮਬਖਤ ਤੂੰ ਮੈਨੂੰ ਨਹੀਂ ਛੱਡਦਾ, ਮੇਰੇ ਪਿੱਛੇ ਹੀ ਹੈ, ਦੁਖੀ ਹੈ। इन हसरतों से कह दो कहीं और जा बसें, इतनी जगह कहाँ है दिले दागदार में। ਇਹਨਾਂ ਸੰਸਾਰੀਆਂ ਵਾਸ਼ਨਾਵਾਂ ਲਈ ਹੁਣ ਮੇਰੇ ਦਿਲ ਦੇ ਵਿੱਚ ਥਾਂ ਨਹੀਂ ਹੈ। ਜਾਓ, ਨਿਕਲੋ, ਰੁਖਸਤ ਹੋਵੋ। कितना है बदनसीब ज़फ़र दफन के लिए। ਕਹਿੰਦੇ ਨੇ ਆਖਰੀ ਦਮਾਂ ਤੇ ਸੀ ਤੇ ਅੰਗਰੇਜ਼ ਕਹਿਣ ਲੱਗੇ, ਕੋਈ ਇੱਛਾ? ਕਹਿੰਦਾ, ਹਾਂ, ਜਿਸ ਮਿੱਟੀ 'ਚ ਮੈਂ ਜੰਮਿਆ, ਜਿਸ ਮਿੱਟੀ 'ਚ ਮੈਂ ਪਲਿਆ, ਮੇਰੀ ਕਬਰ ਉੱਥੇ ਹੀ ਬਣਾ ਦਿਓ, ਦਿੱਲੀ ਦੇ ਵਿੱਚ। ਮਿੱਟੀ ਖਿੱਚਦੀ ਹੈ, ਇਹ ਵੀ ਮੈਂ ਅਰਜ਼ ਕਰਦਾ।
ਨਵੀਂ ਜਨਰੇਸ਼ਨ ਤੁਹਾਡੀ ਇਸ ਪਾਸੇ ਦੀ ਜੰਮਪਲ, ਉਹ ਗੱਲ ਵੱਖਰੀ ਹੈ, ਬਜ਼ੁਰਗਾਂ ਦੇ ਅੰਦਰ ਤੇ ਮਿੱਟੀ ਦੀ ਖਿੱਚ ਆਉਂਦੀ ਹੈ। ਮੈਨੂੰ ਗੱਲ ਭੁੱਲਦੀ ਨਹੀਂ, ਸਨ 66-67 ਦੀ ਨਨਕਾਣਾ ਸਾਹਿਬ ਇੱਕ ਮਾਤਾ ਕਹਿਣ ਲੱਗੀ, ਗਿਆਨੀ ਜੀ ਕੋਈ ਵਸੀਲਾ ਐਸਾ ਬਣ ਜਾਏ ਸਰਗੋਧੇ ਹੋ ਆਈਏ। ਤੇ ਮੈਂ ਕਿਹਾ ਆਪਾਂ ਤੇ ਨਨਕਾਣਾ ਸਾਹਿਬ ਦੀ ਯਾਤਰਾ ਤੇ ਆਏ ਹਾਂ ਤੇ ਬੈਠੇ ਨਨਕਾਣਾ ਸਾਹਿਬ ਹਾਂ ਤੇ ਤੈਨੂੰ ਸਰਗੋਧਾ ਯਾਦ ਆ ਰਿਹਾ? ਕਹਿੰਦੇ ਕੀ ਕਰਾਂ, ਘਰ ਯਾਦ ਆਉਂਦਾ, ਉਹ ਗਲੀਆਂ ਯਾਦ ਆਉਂਦੀਆਂ ਜਿੱਥੇ ਮੈਂ ਖੇਡੀ ਹਾਂ, ਯਾਦ ਆਉਂਦੀਆਂ। ਕੋਈ ਸਰਗੋਧੇ ਜਾਣ ਦਾ ਵਸੀਲਾ ਬਣ ਜਾਏ। ਹਿੰਦੁਸਤਾਨ ਪਾਕਿਸਤਾਨ ਦੇ ਹਾਲਾਤ ਠੀਕ ਨਹੀਂ ਸਨ, 65 ਦੀ ਜੰਗ ਹੋ ਹਟੀ ਸੀ ਤੇ ਅਜੇ ਜ਼ਖਮ ਬੜੇ ਹਰੇ ਸਨ। ਸਿਰਫ ਨਨਕਾਣਾ ਸਾਹਿਬ ਦੀ ਇਜਾਜ਼ਤ ਸੀ, ਲਾਹੌਰ ਦੀ ਇਜਾਜ਼ਤ ਵੀ ਨਹੀਂ ਸੀ ਵੀ ਨਨਕਾਣੇ ਸਾਹਿਬ ਤੋਂ ਹੀ ਵਾਪਸ ਜਾਓ। ਤੇ ਉਹ ਬੈਠੀ ਨਨਕਾਣਾ ਸਾਹਿਬ ਤੇ ਯਾਦ ਕਰੀ ਜਾਏ ਸਰਗੋਧੇ ਨੂੰ। ਮੈਂ ਕਿਹਾ ਮਿੱਟੀ ਦੀ ਖਿੱਚ ਹੈ, ਹੋਰ ਕੁਛ ਨਹੀਂ, ਮਿੱਟੀ ਖਿੱਚਦੀ ਹੈ, ਮਿੱਟੀ ਦੀ ਪਕੜ ਹੈ। ਤੇ ਇਹ ਪਕੜ ਬਹਾਦਰ ਸ਼ਾਹ ਜ਼ਫਰ ਦੇ ਚ ਵੀ। ਇਹ ਅੰਗਰੇਜ਼ਾਂ ਨੂੰ ਕਹਿੰਦਾ ਮੇਰੀ ਕਬਰ ਦਿੱਲੀ ਦੇ ਚ ਬਣਾਓ। ਅੰਗਰੇਜ਼ ਨਹੀਂ ਮੰਨੇ। ਕਈ ਦਫਾ ਐਸਾ ਹੁੰਦਾ ਹੈ, ਕਈਆਂ ਦੀ ਜ਼ਿੰਦਗੀ ਨਹੀਂ ਬੋਲਦੀ, ਕਈਆਂ ਦੀ ਮੌਤ ਵੀ ਬੋਲਣ ਲੱਗ ਪੈਂਦੀ ਹੈ। ਚਾਂਦਨੀ ਚੌਂਕ ਦੇ ਚ ਲੰਘਦੇ ਹੋਇਆਂ ਹਰ ਬਸ਼ਰ ਦਾ ਸਿਰ ਝੁਕ ਜਾਂਦਾ ਹੈ ਗੁਰਦੁਆਰਾ ਸੀਸਗੰਜ ਦੇ ਅੱਗੋਂ। ਕਟਿਆ ਹੋਇਆ ਸੀਸ ਵੀ ਲੋਕਾਂ ਨੂੰ ਝੁਕਾਉਣ ਤੇ ਮਜਬੂਰ ਹੈ। ਡੁੱਲਿਆ ਹੋਇਆ ਖੂਨ ਔਰ ਉੱਥੇ ਦੀ ਸ਼ਹਾਦਤ, ਮੌਤ, ਪਤਾ ਨਹੀਂ ਕਿਤਨੀਆਂ ਜ਼ਿੰਦਗੀਆਂ ਨੂੰ ਰੋਜ਼ ਝੁਕਾ ਰਹੀ ਹੈ, ਸਜਦੇ ਕਰਨ ਤੇ ਮਜਬੂਰ ਕਰ ਰਹੀ ਹੈ। ਕਈਆਂ ਦੀ ਜ਼ਿੰਦਗੀ ਵੀ ਕੁਛ ਨਹੀਂ ਬੋਲਦੀ, ਕਈਆਂ ਦੀ ਮੌਤ ਵੀ ਬਹੁਤ ਬੋਲਦੀ ਹੈ, ਬੜਾ ਸੰਦੇਸ਼ਾ ਦਿੰਦੀ ਹੈ, ਬੜਾ ਉਪਦੇਸ਼ ਦਿੰਦੀ ਹੈ। ਖੈਰ ਮੁਖਤਸਰ ਮੈਂ ਅਰਜ਼ ਕਰਾਂ, ਅੰਗਰੇਜ਼ ਨਹੀਂ ਮੰਨੇ, ਕਹਿਣ ਲੱਗੇ ਨਹੀਂ, ਫਿਰ ਤੇਰੀ ਕਬਰ ਬੋਲੇਗੀ, ਨਹੀਂ ਅਸੀਂ ਉੱਥੇ ਨਹੀਂ ਲੈ ਜਾਣਾ। कितना है बदनसीब ज़फर दफन के लिए, दो गज ज़मीन भी न मिली कूए यार में। ਉਸ ਮਹੱਲੇ ਵਿੱਚ, ਉਸ ਮਿੱਟੀ 'ਚ ਮੇਰੀ ਕਬਰ ਵਾਸਤੇ ਵੀ ਥਾਂ ਨਹੀਂ। ਕੀ ਹੈ ਜਗਤ? ਕੁਛ ਵੀ ਨਹੀਂ ਹੈ। ਇਹ ਸੰਸਾਰ ਕੀ ਹੈ? ਮੇਰੀ ਜ਼ਿੰਦਗੀ ਲਈ ਗੱਲ ਇੱਕ ਪਾਸੇ, ਮੇਰੀ ਮੌਤ ਲਈ ਵੀ ਜਿਸ ਜ਼ਮੀਨ ਤੇ ਥਾਂ ਕੋਈ ਨਹੀਂ, ਇਸ ਦੁਨੀਆ ਨੂੰ ਮੈਂ ਅਹਿਮੀਅਤ ਦਿਆਂ ਤੇ ਕੀ ਦਿਆਂ? ਕੁਛ ਵੀ ਨਹੀਂ, ਇਹ ਤੇ ਕੁਛ ਵੀ ਨਹੀਂ। ਤਾਂ ਮੈਂ ਫਿਰ ਅਰਜ਼ ਕਰਾਂ, ਮਨੁੱਖ ਦੀਆਂ ਕਾਮਨਾਵਾਂ, ਵਾਸ਼ਨਾਵਾਂ ਜਦ ਬਾਜ਼ਾਰ ਦੇ ਵਿੱਚ, ਸੰਸਾਰ ਵਿੱਚ ਨਹੀਂ ਪੂਰੀਆਂ ਆਉਂਦੀਆਂ, ਲੈ ਆਉਂਦਾ ਹੈ ਅਕਸਰ ਗੁਰਦੁਆਰੇ, ਮੰਦਰ, ਮਸਜਿਦ ਦੇ ਵਿੱਚ। ਔਰ ਜਦ ਸਾਰੇ ਲੋਕ ਕਾਮਨਾਵਾਂ ਨੂੰ ਲੈ ਆਵਣ ਤਾਂ ਗੁਰਦੁਆਰਾ ਗੁਸਤਾਖੀ ਮਾਫ ਬਾਜ਼ਾਰ ਬਣ ਜਾਂਦਾ ਹੈ, ਮੰਦਰ ਬਾਜ਼ਾਰ ਬਣ ਜਾਂਦਾ ਹੈ, ਮਸਜਿਦ ਹਜ ਤੇ ਗਏ ਹੋਏ ਲੋਕ ਬਾਜ਼ਾਰ ਬਣਾ ਕੇ ਰਹਿ ਜਾਂਦੇ ਨੇ, ਕੁਝ ਵੀ ਨਹੀਂ ਰਹਿ ਜਾਂਦਾ, ਕਿਉਂਕਿ ਕਾਮਨਾਵਾਂ। ਇੱਥੇ ਤੇ ਪ੍ਰਾਰਥਨਾ ਨੂੰ ਲੈ ਕੇ ਆਣਾ ਸੀ, ਧੰਨਵਾਦ ਨੂੰ ਲੈ ਕੇ ਆਣਾ ਸੀ, ਸ਼ੁਕਰਾਨੇ ਨੂੰ ਲੈ ਕੇ ਆਣਾ ਸੀ। ਲੱਖ ਲੱਖ ਗੁਰੂ ਤੇਰਾ ਸ਼ੁਕਰ, ਤੂੰ ਮਨੁੱਖਾ ਜਨਮ ਦਿੱਤਾ। ਲੱਖ ਲੱਖ ਤੇਰਾ ਸ਼ੁਕਰ, ਤੇਰੇ ਕੋਲੋਂ ਰੱਬ ਦਾ ਕਲਾਮ ਸੁਣਨ ਨੂੰ ਮਿਲਿਆ। ਲੱਖ ਲੱਖ ਤੇਰਾ ਧੰਨਵਾਦ, ਤੇਰੇ ਕੋਲ ਬੈਠਣ ਦਾ ਮੌਕਾ ਮਿਲਿਆ। ਲੱਖ ਲੱਖ ਤੇਰਾ ਧੰਨਵਾਦ, ਤੇਰੀ ਗੱਲ ਸੁਣਨ ਦਾ ਮੌਕਾ ਮਿਲਿਆ। ਇਸ ਤਰ੍ਹਾਂ ਧੰਨਵਾਦ ਨਾਲ ਕੋਈ ਇੱਕ ਦਿਨ ਵੀ ਆ ਜਾਏ ਤਾਂ ਮੈਂ ਅਰਜ਼ ਕਰਦਾ, ਉਹ ਕਰੋੜਾਂ ਦਿਨ ਜੋ ਮਨੁੱਖ ਵਾਸ਼ਨਾ ਨਾਲ ਆਇਆ, ਉਹ ਸਾਰੇ ਕੁਰਬਾਨ ਕੀਤੇ ਜਾ ਸਕਦੇ ਨੇ। ਉਹ ਇੱਕ ਦਿਨ ਦੇ ਵਿੱਚ ਵੀ ਗੱਲ ਬਣ ਸਕਦੀ ਹੈ। ਤੋ ਖੈਰ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਇੱਕ ਕਮਜ਼ੋਰ ਮਨੁੱਖ ਆਪਣੀ ਵਾਸ਼ਨਾਵਾਂ ਦੀ ਪੂਰਤੀ ਲਈ ਪਰਮਾਤਮਾ ਨੂੰ ਮੰਨਦਾ ਹੈ। ਇੱਕ ਤਾਕਤਵਰ ਮਨੁੱਖ, ਸ਼ਕਤੀਸ਼ਾਲੀ ਮਨੁੱਖ ਆਪਣੀ ਵਾਸ਼ਨਾਵਾਂ ਦੀ ਪੂਰਤੀ ਲਈ ਪਰਮਾਤਮਾ ਨੂੰ ਇਨਕਾਰ ਕਰ ਦਿੰਦਾ ਹੈ, ਨਹੀਂ ਮੰਨਦਾ। ਕਿਉਂ? ਪਰਮਾਤਮਾ ਤੇ ਦਇਆ ਹੈ, ਪਰਮਾਤਮਾ ਤੇ ਨਿਰਵੈਰ ਹੈ, ਪਰਮਾਤਮਾ ਤੇ ਨਿਰਭੈ ਹੈ, ਉਹ ਤੇ ਸਮਦ੍ਰਿਸ਼ਟ ਹੈ, ਉਹ ਤੇ ਪ੍ਰੇਮ ਹੈ। ਉਹਨੂੰ ਸਾਹਮਣੇ ਰੱਖੀਏ ਤੇ 2 ਕਰੋੜ ਬੰਦੇ ਕਤਲ ਕੀਤੇ ਜਾ ਸਕਦੇ ਨੇ, ਕਿਸੇ ਨਾਲ ਛਲ ਤੇ ਕਪਟ ਕੀਤਾ ਜਾ ਸਕਦਾ ਹੈ। ਤੇ ਇੱਕ ਸ਼ਕਤੀਸ਼ਾਲੀ ਮਨੁੱਖ, ਇੱਕ ਤਾਕਤਵਰ ਮਨੁੱਖ ਈਸ਼ਵਰ ਨੂੰ ਇੱਕ ਪਾਸੇ ਕਰਦਾ ਹੈ, ਕਹਿੰਦੇ ਕਮ ਸੇ ਕਮ ਹੇ ਪਰਮਾਤਮਾ ਤੂੰ ਤੇ ਇੱਕ ਪਾਸੇ ਹੋ, ਤਾਂ ਹੀ ਉਹ ਕਰ ਸਕਦਾ, ਵਰਨਾ ਨਹੀਂ ਕਰ ਸਕਦਾ। ਇਹ ਗੱਲ ਵੱਖਰੀ ਹੈ ਕਿ ਪਰਮਾਤਮਾ ਇੱਕ ਪਾਸੇ ਨਹੀਂ ਹੋਵੇਗਾ, ਉਹ ਤੇ ਵਿਆਪਕ ਹੈ, ਪਰ ਕਮ ਸੇ ਕਮ ਉਸਨੇ ਆਪਣੀ ਚੇਤਨਾ ਚੋਂ, ਆਪਣੀ ਬੁੱਧ ਚੋਂ, ਆਪਣੀ ਸੋਚਣੀ ਤੋਂ, ਆਪਣੇ ਵਿਵਹਾਰ ਤੋਂ ਇੱਕ ਪਾਸੇ ਕਰ ਦਿੱਤਾ ਹੈ, ਆਪਣੇ ਸੁਭਾਅ ਤੋਂ ਇੱਕ ਪਾਸੇ ਕਰ ਦਿੱਤਾ ਹੈ। ਇੱਕ ਤਾਕਤਵਰ ਮਨੁੱਖ ਆਪਣੀ ਵਾਸ਼ਨਾ ਦੀ ਪੂਰਤੀ ਲਈ ਪਰਮਾਤਮਾ ਨੂੰ ਮੰਨਦਾ ਹੈ। ਇੱਕ ਤਾਕਤਵਰ ਮਨੁੱਖ, ਇੱਕ ਸ਼ਕਤੀਸ਼ਾਲੀ ਬੰਦਾ ਜੋ ਆਪਣੀਆਂ ਕਾਮਨਾਵਾਂ ਪੂਰੀਆਂ ਕਰਨਾ ਚਾਹੁੰਦਾ ਹੈ, ਈਸ਼ਵਰ ਖੁਦਾ ਬਾਧਾ ਹੈ, ਉਹ ਇੱਕ ਪਾਸੇ ਕਰਦਾ ਹੈ। ਪਰ ਇੱਕ ਕਮਜ਼ੋਰ ਮਨੁੱਖ ਆਪਣੀ ਵਾਸ਼ਨਾਵਾਂ ਦੀ ਪੂਰਤੀ ਲਈ ਪਰਮਾਤਮਾ ਨੂੰ ਮੰਨਦਾ ਹੈ, ਤਾਂ ਪਰਮਾਤਮਾ ਨੂੰ ਇਨਕਾਰ ਕਰਨਾ, ਪਰਮਾਤਮਾ ਨੂੰ ਮੰਨਣਾ, ਇਹ ਪਰਮਾਤਮਾ ਦੀ ਅਹਿਮੀਅਤ ਕਰਕੇ ਨਹੀਂ, ਮਨੁੱਖ ਦੀ ਆਪਣੀਆਂ ਕਾਮਨਾਵਾਂ ਕਰਕੇ ਹੈ, ਔਰ ਕੁਝ ਵੀ ਨਹੀਂ। ਔਰ ਸਭ ਤੋਂ ਪ੍ਰਬਲ ਕਾਮਨਾ ਹੈ ਮਨੁੱਖ ਦੇ ਅੰਦਰ ਜੀਵਨ ਦੀ। ਕਿੰਨਾ ਕੁ ਜੀਵਣਾ ਚਾਹੁੰਦਾ ਹੈ? 100 ਸਾਲ ਹੈ ਤੇ ਕੁਝ ਵੀ ਨਹੀਂ, ਕੁਝ ਵੀ ਨਹੀਂ। ਇਸ ਦੇ ਨਾਲ ਜੀਵਨ ਦੀ ਲਾਲਸਾ ਨਹੀਂ ਪੂਰੀ ਹੁੰਦੀ। ਮਹਾਰਾਜ ਕਹਿੰਦੇ ਨੇ, ਜੇ ਜੁਗ ਚਾਰੇ ਆਰਜਾ, ਇੱਕ ਇੱਕ ਯੁੱਗ ਦੀ ਲੱਖਾਂ ਸਾਲ ਦੀ ਉਮਰ, ਤੋ ਘੱਟ ਤੋਂ ਘੱਟ 10 ਸਾਲ ਦੀ, 10 ਲੱਖ ਸਾਲ ਦੀ ਉਮਰ ਹੋਵੇ। ਮਹਾਰਾਜ ਕਹਿੰਦੇ ਨਹੀਂ, ਇਸ ਨਾਲ ਵੀ ਤ੍ਰਿਪਤੀ ਨਹੀਂ ਆਉਂਦੀ, ਜੀਵਨ ਦੀ ਲਾਲਸਾ ਇੱਥੇ ਵੀ ਖਤਮ ਨਹੀਂ ਹੁੰਦੀ। ਕਾਸ਼ ਅਗਰ ਕੋਈ 10 ਲੱਖ ਸਾਲ ਵੀ ਜੀ ਲੈ ਤੇ ਵਾਸ਼ਨਾ ਇੱਥੇ ਨਹੀਂ ਖਤਮ ਹੁੰਦੀ, ਨਹੀਂ ਤੇ ਸਤਿਗੁਰ ਨੂੰ ਇਹ ਨਾ ਕਹਿਣਾ ਪੈਣਾ ਹੋਰ 10 ਹੋਣੀ ਹੋਏ, ਹੋਰ 10 ਗੁਣਾ ਹੋ ਜਾਏ, ਤੇ ਫਿਰ ਤੇ 1 ਕਰੋੜ ਸਾਲ, ਤੇ ਕਰੋੜ ਸਾਲ ਜੀ ਕੇ ਵੀ ਕਿਆ ਜੀਵਨ ਦੀ ਲਾਲਸਾ ਪੂਰੀ ਹੋਵੇਗੀ? ਕਤਈ ਨਹੀਂ। ਮਨੁੱਖ ਜੀਵਣਾ ਹੀ ਚਾਹੁੰਦਾ ਹੈ, ਜੀਵਣਾ ਹੀ ਚਾਹੁੰਦਾ ਹੈ। ਦੁਖੀ ਹੈ, ਸੰਤਾਪ ਦੇ ਚ ਹੈ, ਰੋਗੀ ਹੈ, ਸਰੀਰ ਦੀ ਸਾਰੀ ਸ਼ਕਤੀ ਛੀਣ ਹੋ ਗਈ ਹੈ, ਜੀਵਣਾ ਹੀ ਚਾਹੁੰਦਾ ਹੈ। ਜੀਵਨ ਦੀ ਲਾਲਸਾ ਮਰਦੇ ਦਮ ਤੱਕ ਪੀਛਾ ਕਰਦੀ ਹੈ। ਮੈਂ ਅਕਸਰ ਅਰਜ਼ ਕਰਦਾ ਹੁੰਦਾ ਹੈ, ਸੰਗੇ ਮਜ਼ਾਰ ਪਰ ਵੀ ਤੇਰਾ ਨਾਮ ਹੈ ਰਵਾਂ, ਮਰ ਕਰ ਵੀ ਉਮੀਦ ਜ਼ਿੰਦਗਾਨੀ ਨਾ ਗਈ। ਤੂੰ ਮਰ ਕੇ ਵੀ ਕਿੱਥੇ ਮਰਿਆ? ਇਹ ਕਬਰ ਦੇ ਉੱਤੇ ਵੀ ਤੇਰਾ ਨਾਂ ਲਿਖਿਆ ਪਿਆ, ਤੇਰੀ ਵਲਦੀਅਤ ਲਿਖੀ ਪਈ ਹੈ, ਤੇਰਾ ਗੁਣ ਲਿਖਿਆ ਪਿਆ, ਤੇਰਾ ਸੁਭਾਅ ਲਿਖਿਆ ਪਿਆ, ਤੇਰੀ ਉਪਮਾ ਲਿਖੀ ਪਈ ਹੈ। ਤੂੰ ਮਰ ਕੇ ਵੀ ਥੋੜੀ ਮਰਿਆ, ਜੀਵਨ ਦੀ ਲਾਲਸਾ ਤੇ ਮੌਜੂਦ ਹੈ। ਤੋ ਖੈਰ ਮੁਖਤਸਰ ਮੈਂ ਅਰਜ਼ ਕਰਨਾ, ਸਾਹਿਬ ਕਹਿੰਦੇ ਨੇ ਪਰਬਲ ਲਾਲਸਾ ਹੈ ਜੀਵਨ ਦੀ, ਔਰ ਜੀਵਨ ਦੀ ਪਰਬਲ ਲਾਲਸਾ ਹੈ ਤਾਂ ਬੜਾ ਪਰਬਲ ਭੈ ਹੋਵੇਗਾ ਮੌਤ ਦਾ, ਕਿਉਂਕਿ ਜੀਵਨ ਦੀ ਲਾਲਸਾ ਹੈ। ਫਿਰ ਜੀਵਨ ਵਾਸਤੇ ਸਭ ਕੁਝ ਚਾਹੀਦਾ ਹੈ, ਫਿਰ ਹੰਕਾਰ ਚਾਹੀਦਾ ਹੈ। ਸਿਰਫ ਮੈਂ ਲੰਬਾ ਜੀਵਾਂ ਹੀ ਨਾ, ਕਮ ਸੇ ਕਮ ਸਾਰਾ ਸੰਸਾਰ ਮੈਨੂੰ ਜਾਣੇ। ਹੰਕਾਰ ਆਪਣੇ ਆਪ ਨੂੰ ਪ੍ਰਗਟ ਕਰਨਾ ਚਾਹੁੰਦਾ ਹੈ, ਧਰਮ ਆਪਣੇ ਆਪ ਨੂੰ ਛੁਪਾਉਣਾ ਚਾਹੁੰਦਾ ਹੈ। ਬਸ ਇਤਨੀ ਗੱਲ ਹੈ। ਅਨੇਕ ਜਤਨ ਕਰ ਹਿਰਦੇ ਰਾਖਿਆ, ਰਤਨ ਨਾ ਛਪੇ ਛਪਾਇਆ। ਭਗਤ ਸੋਚਦਾ ਹੈ ਮੈਂ ਮਿਟਾਂ ਤੇ ਪ੍ਰਭੂ ਪ੍ਰਗਟ ਹੋਵੇ। ਹੰਕਾਰੀ ਸਤਾਧਾਰੀ ਉਹ ਕਹਿੰਦਾ ਨਹੀਂ, ਆਪਾਂ ਹੀ ਪ੍ਰਗਟ ਹੋਈਏ, ਰੱਬ ਮਿਟਦਾ ਹੈ ਤੇ ਮਿਟੇ। ਹੰਕਾਰੀਆਂ ਦੀ ਦੁਨੀਆ 'ਚ ਰੱਬ ਮਿਟ ਜਾਂਦਾ ਹੈ, ਕਮ ਸੇ ਕਮ ਉਹਨਾਂ ਦੀ ਦੁਨੀਆ 'ਚ ਤੇ ਨਹੀਂ ਆਉਂਦਾ। ਇਤਨੀ ਮੈਂ ਅਰਜ਼ ਕਰਦੇ ਹਾਂ, ਨਹੀਂ ਆਉਂਦਾ। ਹੰਕਾਰੀਆਂ ਨਿੰਦਕਾਂ ਪਿੱਠ ਦੇ ਹਮੇਸ਼ਾ ਰੱਬ ਦੀ ਪਿੱਠ ਹੀ ਆਉਂਦੀ ਉਹਨਾਂ ਦੀ ਤਰਫ। ਜਿਤਨੀ ਤਾਕਤ ਵੱਧਦੀ ਹੈ, ਮਨੁੱਖ ਕਿਤਨਾ ਵੀ ਸ਼ਕਤੀਸ਼ਾਲੀ ਹੋ ਜਾਏ ਤਾਂ ਪਰਮਾਤਮਾ ਤੇ ਫਿਰ ਵੀ ਵੱਡਾ ਹੈ। ਤਾਂ ਕੁਛ ਇੱਕ ਦਾ ਹੰਕਾਰ ਇਤਨਾ ਵੱਡਾ ਹੋ ਗਿਆ, ਉਹ ਰੱਬ ਨੂੰ ਵੀ ਵੱਡਾ ਮੰਨਣ ਤੋਂ ਇਨਕਾਰੀ ਹੋ ਗਏ। ਕਹਿ ਦਿੱਤਾ ਰੱਬ ਕੀ ਹੁੰਦਾ ਸੀ, ਖੁਦ ਰੱਬ ਹੈ। ਹਰਨਾਕਸ਼ ਨੇ ਕਹਿ ਦਿੱਤਾ ਸੀ, ਮਿਸਰ ਦੇ ਬਾਦਸ਼ਾਹ ਨਮਰੂਦ ਨੇ ਕਹਿ ਦਿੱਤਾ ਸੀ, ਮੈਂ ਹੀ ਖੁਦਾ ਹਾਂ, ਕਿਹੜਾ ਖੁਦਾ ਹੁੰਦਾ ਹੈ, ਮੈਂ ਖੁਦ ਖੁਦਾ ਹਾਂ, ਮੈਂ ਖੁਦ ਈਸ਼ਵਰ ਹਾਂ। ਇਸ ਤਰ੍ਹਾਂ ਦੇ ਪਤਾ ਨਹੀਂ ਅੱਜ ਤੱਕ ਕਿਤਨੇ ਮਨੁੱਖਾਂ ਨੇ ਦਾਅਵੇ ਕੀਤੇ ਨੇ। ਖੈਰ ਇਸ ਵਕਤ ਇਹ ਪ੍ਰਕਰਨ ਨਹੀਂ। ਜੈਸੇ ਜੈਸੇ ਮਨੁੱਖ ਦੀ ਤਾਕਤ ਵੱਧਦੀ ਹੈ, ਹੰਕਾਰ ਵੱਧਦਾ ਹੈ। ਜੀਵਨ ਦੀ ਲਾਲਸਾ ਬੜੀ ਪ੍ਰਬਲ, ਫਿਰ ਜੀਵਨ ਵਾਸਤੇ ਸਭ ਕੁਝ ਚਾਹੀਦਾ ਹੈ। ਨਵਾਂ ਖੰਡਾਂ ਵਿੱਚ ਜਾਣੀਏ, ਨਾਲ ਚਲੇ ਸਭ ਕੋ।
ਤੇ ਇਹ ਤਾਂ ਹੋ ਸਕਦਾ ਜੋ ਹੈ ਸਮਰੱਥਾ ਬਹੁਤ ਵਧੇ ਤਾਂ ਲੋਭ ਵੀ ਚਾਹੀਦਾ, ਹੰਕਾਰ ਵੀ ਚਾਹੀਦਾ, ਫਿਰ ਤੇ ਬੜੀ ਪ੍ਰਬਲ ਵਾਸ਼ਨਾ ਵੀ ਚਾਹੀਦੀ ਹੈ। ਔਰ ਇਸ ਤਰ੍ਹਾਂ ਦੇ ਮਨੁੱਖ ਦੀ ਦੁਨੀਆ 'ਚ ਪਰਮਾਤਮਾ ਮਿਟ ਜਾਂਦਾ ਹੈ, ਭਾਵ ਦਇਆ ਮਿਟ ਜਾਂਦੀ ਹੈ, ਸੰਤੋਖ ਮਿਟ ਜਾਂਦਾ ਹੈ, ਸਮਦ੍ਰਿਸ਼ਟੀ ਮਿਟ ਜਾਂਦੀ ਹੈ, ਪ੍ਰੇਮ ਮਿਟ ਜਾਂਦਾ ਹੈ। ਜਿੱਥੇ ਕਿਰਨਾਂ ਨਹੀਂ ਪਹੁੰਚ ਰਹੀਆਂ ਜਿਸ ਕਮਰੇ ਵਿੱਚ, ਉਸ ਹਿਰਦੇ 'ਚ ਪਰਮਾਤਮਾ ਨਹੀਂ ਪਹੁੰਚ ਰਿਹਾ। ਇੰਜ ਕਹਿ ਲਈਏ, ਹਿਰਦੇ ਦੀ ਕੋਠੜੀ 'ਚ ਅੰਧੇਰਾ ਬਣਿਆ ਹੈ। ਮਨ ਰੇ ਸੰਸਾਰ ਅੰਧ ਗਹੇਰਾ।